ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਮੈਂ ਪੂਰੇ ਸਭ ਦੇ ਭਲੇ ਲਈ ਪਾ ਰਿਹਾ ਵਾਂ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਵੀ ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ, ਪਿੰਡ ਦੇ ਸਰਪੰਚਾਂ ਵੱਲੋਂ, ਨਰੇਗਾ ਦੀਆਂ ਟੀਮਾਂ ਵੱਲੋਂ ਬਹੁਤ ਸੋਹਣਾ ਬਾਖੂਬੀ ਕੰਮ ਕੀਤਾ ਜਾ ਰਿਹਾ ਸਾਫ਼ ਸਫਾਈ ਦਾ। ਜਿੰਨਾ ਵੀ ਸਰਕਾਰ ਵੱਲੋਂ ਉਹਨਾਂ ਨੂੰ ਕੰਮ ਮਿਲਦਾ ਹੈ, ਬਾਖੂਬ ਕੀਤਾ ਜਾ ਰਿਹਾ। ਅਤੇ ਇੱਕ ਕੰਮ ਆਪਾਂ ਇਨਸਾਨੀਅਤ ਦੇ ਲਈ ਅਤੇ ਇਨਸਾਨੀਅਤ ਦੇ ਨਾਮ, ਆਉਣ ਵਾਲੀਆਂ ਕੁੱਲਾਂ ਦੇ ਨਾਮ ਵੀ ਕਰੀਏ ਨਾ। ਜਿੰਨੀਆਂ ਵੀ ਨਰੇਗਾ ਦੀਆਂ ਟੀਮਾਂ ਪਿੰਡਾਂ ਦੇ ਵਿੱਚ ਸਰਪੰਚਾਂ ਵੱਲੋਂ ਬਣਾ ਕੇ ਕੰਮ ਕਰਵਾਏ ਜਾ ਰਹੇ ਨੇ, ਉਹਨਾਂ ਦੇ ਵਿੱਚ ਹੁਣ ਸਭ ਤੋਂ ਜ਼ਰੂਰੀ ਅਤੇ ਪਹਿਲ ਦੇ ਆਧਾਰ 'ਤੇ ਕੰਮ ਕਰਨ ਵਾਲਾ ਹੈ ਪਿੰਡਾਂ ਦੇ ਵਿੱਚ ਸੜਕਾਂ ਦੇ ਨਾਲ ਖਾਲੀ ਥਾਵਾਂ 'ਤੇ ਜਿੱਥੇ ਵੀ ਸੜਕਾਂ ਬਣੀਆਂ ਜਾਂ ਬਣ ਰਹੀਆਂ ਏ, ਜਿਹੜੀਆਂ ਬਣੀਆਂ ਉਹਨਾਂ ਦੇ ਤਾਂ ਨੁਕਸਾਨ ਇਹ ਹੋ ਗਿਆ ਨਾ ਵੀ ਉਹਨਾਂ ਦੇ ਦਰੱਖਤ ਹੀ ਵੱਢ ਦਿੱਤੇ ਗਏ, ਜਦ ਕਿ ਬਾਹਰਲੇ ਦੇਸ਼ਾਂ ਵਿੱਚ ਇਸ ਚੀਜ਼ ਨੂੰ ਇਸ ਤਰ੍ਹਾਂ ਹੈਂਡਲ ਕੀਤਾ ਜਾਂਦਾ ਵੀ ਉਹ ਦਰੱਖਤਾਂ ਦੇ ਵਾਸਤੇ ਸਪੈਸ਼ਲ ਮਸ਼ੀਨਾਂ ਹੁੰਦੀਆਂ, ਜਿਹੜੀਆਂ ਦਰੱਖਤ ਇੱਕ ਜਗ੍ਹਾ ਤੋਂ ਪੱਟ ਕੇ ਦੂਜੀ ਥਾਂ ਕਰ ਦਿੰਦੀਆਂ ਅਤੇ ਉਹ ਦਰੱਖਤ ਕੱਟਣ ਦੀ ਲੋੜ ਨਹੀਂ ਪੈਂਦੀ, ਉਹ ਚੱਕ ਕੇ ਦੂਜੀ ਥਾਂ ਰੱਖ ਦਿੰਦੇ ਆ। ਪਹਿਲਾਂ ਤਾਂ ਹੁਣ ਜਿੰਨੇ ਵੀ ਅਗਾਂਹ ਰੋਡ ਬਣਨੇ, ਉਹਨਾਂ ਦੇ ਲਈ ਉਹ ਮਸ਼ੀਨਾਂ ਦਾ ਨਾਲ ਠੇਕੇਦਾਰਾਂ ਦੇ ਵਿੱਚ ਬਕਾਇਦਾ ਲਿਖਤੀ ਰੂਪ ਵਿੱਚ ਲਿਆ ਜਾਵੇ ਵੀ ਜਿੱਥੇ ਵੀ ਰੋਡ ਬਣੇਗਾ, ਦਰੱਖਤਾਂ ਨੂੰ ਚੁੱਕ ਕੇ ਪਾਸੇ ਕਰਨ ਦੇ, ਉੱਥੋਂ ਦੂਸਰੀ ਥਾਂ 'ਤੇ ਰੱਖਣ ਦੇ ਲਈ ਜੋ ਮਸ਼ੀਨਾਂ ਜੋ ਵੀ ਹੈ, ਉਹ ਠੇਕੇਦਾਰ ਆਪਦਾ ਪ੍ਰਬੰਧ ਕਰਨਗੇ, ਕਿਉਂਕਿ ਠੇਕੇਦਾਰ ਮਾੜੇ ਲੈਵਲ ਦੇ ਨਹੀਂ ਹੁੰਦੇ। ਰੋਡ ਬਣਾਉਣ ਵਾਲੇ ਠੇਕੇਦਾਰ ਬਹੁਤ ਵੱਡੇ ਲੈਵਲ ਦੇ ਹੁੰਦੇ, ਉਹਨਾਂ ਕੋਲ ਸਾਰਾ ਕੁਛ ਪ੍ਰਬੰਧ ਹੁੰਦਾ ਹੈ। ਦੂਸਰਾ ਇਹ ਵੀ ਜਿਹੜੇ ਨਰੇਗਾ ਦੀਆਂ ਟੀਮਾਂ ਪਿੰਡਾਂ ਵਿੱਚ ਕੰਮ ਕਰ ਰਹੀਆਂ, ਸਰਪੰਚ, ਨੰਬਰਦਾਰ ਜਿਨ੍ਹਾਂ ਦੇ ਵੀ ਅੰਡਰ ਉਹ ਇਸ ਵਕਤ ਕੰਮ ਚੱਲ ਰਹੇ, ਕਾਰਗੁਜ਼ਾਰੀ ਚੱਲ ਰਹੀ ਆ, ਭਾਰਤ ਸਰਕਾਰ ਕੀ ਪੰਜਾਬ ਸਰਕਾਰ, ਸਾਰੀਆਂ ਸਰਕਾਰਾਂ ਦੇ ਧਿਆਨ ਹਿੱਤ ਇਹ ਵੀਡੀਓ ਬਣਾਈ ਜਾ ਰਹੀ ਹੈ ਤਾਂ ਕਿ ਆਉਣ ਵਾਲੀ ਜਿਹੜੀ ਪੀੜ੍ਹੀ ਆਪਣੀ ਉਸ ਨੂੰ ਬਚਾਇਆ ਜਾ ਸਕੇ। ਇੱਕ ਤਾਂ ਪਾਣੀ ਦਾ ਲੈਵਲ ਜਿਹੜਾ ਵਾ, ਜ਼ਮੀਨ ਖੁਰਦੀ ਪਈ ਆ, ਥਾਂ ਥਾਂ 'ਤੇ ਜ਼ਮੀਨਾਂ 'ਤੇ ਜਿਹੜਾ ਹੋ ਰਿਹਾ ਵਾ ਉਹ ਟੁੱਟ ਭੱਜ, ਉਹਦੇ 'ਤੇ ਵੀ ਜਿਹੜੇ ਦਰੱਖਤ ਬਹੁਤ ਫਾਇਦਾ ਕਰਦੇ ਆ। ਪਿੰਡਾਂ ਵਿੱਚ ਨਰੇਗਾ ਦੀਆਂ ਟੀਮਾਂ ਸਾਰੀਆਂ ਰਲ ਕੇ ਉਹਨਾਂ ਦਰੱਖਤਾਂ ਦੇ ਬੂਟਿਆਂ ਨੂੰ ਲਾਉਣ, ਜਿੱਥੇ ਵੀ ਉਹਨਾਂ ਨੂੰ ਜ਼ਰੂਰਤ ਲੱਗਦਾ ਵੀ ਇੱਥੇ ਉਹਨਾਂ ਨੂੰ ਲਾਉਣਾ ਹੈ। ਸੜਕਾਂ ਦੇ ਨਾਲ ਲਾ ਕੇ ਉਹਨਾਂ ਦੀ ਦੇਖਭਾਲ ਸੰਭਾਲ ਕੀਤੀ ਜਾਵੇ, ਉਹਨਾਂ ਨੂੰ ਪਾਲਿਆ ਪੋਸ਼ਿਆ ਜਾਵੇ, ਤਾਂ ਕਿ ਆਉਣ ਵਾਲੇ 3-4 ਸਾਲਾਂ ਦੇ ਵਿੱਚ ਉਹ ਇਸ ਲਾਇਕ ਹੋ ਜਾਣਗੀ monsoon ਅਤੇ ਆਪਣੇ ਵਾਤਾਵਰਨ ਨੂੰ ਅਨੁਕੂਲ ਕਰ ਸਕਣ, ਟੈਂਪਰੇਚਰ ਨੂੰ ਕੰਟਰੋਲ ਕਰ ਸਕਣ। ਅੱਜ ਜਿੰਨੀ ਵੀ ਬਾਰਿਸ਼ ਹੁੰਦੀ ਪਈ ਹੈ ਨਾ ਪੰਜਾਬ ਵਿੱਚ, ਕੋਈ ਇਹ ਨਾ ਸੋਚੋ ਵੀ ਬਹੁਤ ਵਧੀਆ, ਕੋਈ ਐਡੀ ਲੋੜ ਨਹੀਂ ਦਰੱਖਤਾਂ ਦੀ ਵੀ ਬਾਰਿਸ਼ ਤਾਂ ਹੋ ਰਹੀ ਹੈ। ਬਾਰਿਸ਼ ਹੋ ਰਹੀ ਹੈ, ਤੁਸੀਂ ਕਦੀ ਨੋਟ ਕਰਕੇ ਵੇਖਿਓ, ਜਾਂ ਤਾਂ ਪਹਿਲਾਂ ਆ ਜਾਂਦੀ monsoon ਦੀ ਬਾਰਿਸ਼ ਕਿਸੇ ਨਾ ਕਿਸੇ ਪਾਸਿਓਂ, ਕਿਸੇ ਵੀ ਚੱਕਰਵਰਤੀ ਤੂਫਾਨ ਕਰਕੇ ਜਾਂ ਕਿਸੇ ਵੀ ਲੈਵਲ ਕਰਕੇ, ਅਤੇ ਜਾਂ ਬਾਰਿਸ਼ ਆਉਂਦੀ ਜਦੋਂ ਖੇਤਾਂ ਵਿੱਚ ਗਰਮੀਆਂ ਵਿੱਚ ਪਾਣੀ ਛੱਡਿਆ ਹੁੰਦਾ ਉਦੋਂ ਆਉਂਦੀ ਹੈ। ਉਹ ਪਾਣੀ ਸੂਰਜ ਦੀ ਗਰਮੀ ਨਾਲ ਵਾਸ਼ਪ ਬਣ ਕੇ ਹਵਾ ਵਿੱਚ ਉੱਡ ਜਾਂਦਾ ਹੈ ਅਤੇ ਉਹਦੇ ਕਰਕੇ ਬਾਰਿਸ਼ ਆਉਂਦੀ ਹੈ, ਠੀਕ ਹੈ ਨਾ। ਜੇ ਉਸ ਤਰ੍ਹਾਂ ਦੂਜੇ ਲੈਵਲ 'ਤੇ ਵੇਖੀਏ ਤਾਂ ਬਾਰਿਸ਼ ਜਿਹੜੀ ਪੰਜਾਬ ਵਿੱਚ ਬਹੁਤ ਘੱਟ ਪੈ ਰਹੀ ਹੁਣ, ਅਤੇ ਉਸ ਚੀਜ਼ ਨੂੰ ਠੀਕ ਕਰਨ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਜ਼ਰੂਰਤ ਹੈ ਵੱਧ ਤੋਂ ਵੱਧ ਦਰੱਖਤ ਬੂਟੇ ਲਾ ਕੇ ਉਹਨਾਂ ਦੀ ਦੇਖਭਾਲ ਕਰਕੇ ਉਹਨਾਂ ਨੂੰ ਕਿਸੇ ਲੈਵਲ 'ਤੇ ਪਹੁੰਚਾ ਕੇ ਇੱਕ ਬੂਟੇ ਤੋਂ ਇੱਕ ਪੌਦੇ ਤੱਕ ਪਹੁੰਚਾਉਣ ਤੱਕ ਵਿੱਚ ਜਿਹੜੇ ਨਰੇਗਾ ਦੀਆਂ ਟੀਮਾਂ ਨੇ ਉਹ ਵੀ ਆਪਦਾ ਬਾਖੂਬੀ ਭੂਮਿਕਾ ਨਿਭਾਉਣ, ਕਿਉਂਕਿ ਆਉਣ ਵਾਲੀ ਪੀੜ੍ਹੀ ਵਿੱਚ ਬੱਚਿਆਂ ਦੇ ਅਤੇ ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਸਾਰਿਆਂ ਦੀ ਬਹੁਤ ਖਤਰੇ ਵਿੱਚ ਹੈ ਅਤੇ ਇਸ ਚੀਜ਼ ਨੂੰ ਅਸੀਂ ਹੀ ਸਮਝਦਾਰੀ ਅਤੇ ਸੂਝ-ਬੂਝ ਨਾਲ ਬਚਾ ਸਕਦੇ ਹਾਂ। ਨਰੇਗਾ ਦੀਆਂ ਜਿੰਨੀਆਂ ਵੀ ਟੀਮਾਂ ਪਿੰਡਾਂ ਵਿੱਚ ਕੰਮ ਕਰ ਰਹੀਆਂ, ਸਾਰੀਆਂ ਮਿਲ ਕੇ ਦਰੱਖਤਾਂ ਨੂੰ ਲਾ ਕੇ ਇੱਕ ਉਪਰਾਲਾ ਕਰਨ ਪਿੰਡਾਂ ਦੇ ਸਰਪੰਚਾਂ ਵੱਲੋਂ ਅਤੇ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਜਾਵੇ ਵੀ ਭਾਈ ਹਰ ਜਗ੍ਹਾ 'ਤੇ ਬੂਟੇ ਲਾ ਕੇ ਉਹਨਾਂ ਦੀ ਦੇਖਭਾਲ ਕਰਕੇ ਉਹਨਾਂ ਨੂੰ ਇੱਕ ਲੈਵਲ 'ਤੇ ਪਹੁੰਚਾਇਆ ਜਾਵੇ ਤਾਂ ਕਿ ਉਹ ਇੱਕ ਦਰੱਖਤ ਦਾ ਰੂਪ ਧਾਰਨ ਕਰ ਸਕਣ। ਬੂਟੇ ਲਾ ਕੇ ਭੁੱਲ ਜਾਣਾ ਜਾਂ ਫੋਟੋਆਂ ਖਿਚਾ ਕੇ ਚਲੇ ਜਾਣਾ, ਕੁਝ ਲੈਵਲ ਤੀਕਰ ਇਹੀ ਚੱਲਦਾ ਆਇਆ। ਬੂਟੇ ਲਾ ਦਿੰਦੇ ਆ, ਫੋਟੋਆਂ ਖਿਚਾ ਲੈਂਦੇ, ਚਲੇ ਜਾਂਦੇ ਆ। ਉਹਨਾਂ ਦੀ ਦੇਖਭਾਲ, ਉਹਨਾਂ ਦੀ ਸਾਂਭ ਸੰਭਾਲ ਕੋਈ ਨਹੀਂ ਕਰਦਾ। ਜੇ ਮੰਨ ਲਓ 100 ਬੂਟਾ ਲਾਇਆ, ਇਹਦੇ ਵਿੱਚੋਂ ਦੋ ਹੀ ਵੱਧਦੇ ਪੈਂਦੇ ਆ, ਬਾਕੀ ਪੰਛੀ ਜਾਨਵਰ ਖਾ ਜਾਂਦੇ ਆ, ਗਾਵਾਂ ਖਾ ਜਾਂਦੀਆਂ ਵਾ, ਅਤੇ ਉਹ ਜਾਣੀ ਲਾਇਆਂ ਦਾ ਕੋਈ ਫਾਇਦਾ ਨਹੀਂ ਹੁੰਦਾ। ਦੂਸਰਾ ਇਹ ਵੀ ਜਿੰਨੇ ਵੀ ਹੁਣ ਰੋਡ ਅੱਗੇ ਸਰਕਾਰ ਵੱਲੋਂ ਬਣਾਏ ਜਾਣੇ ਆ, ਇਹਦੇ ਵਿੱਚ ਸਭ ਤੋਂ ਪਹਿਲਾਂ ਇਸ ਚੀਜ਼ ਨੂੰ ਜ਼ਰੂਰੀ ਕੀਤਾ ਜਾਵੇ ਕਿ ਭਾਈ ਜਿਹੜਾ ਵੀ ਠੇਕੇਦਾਰ ਸੜਕ ਬਣਾਉਣ ਦਾ ਠੇਕਾ ਲੈਂਦਾ, ਜਿਹੜਾ ਵੀ ਸੜਕ ਦੇ ਵਿੱਚ ਦਰੱਖਤ ਆਉਂਦਾ ਹੈ, ਉਹਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਕਰਕੇ ਉਸ ਨੂੰ ਵੱਢਣ ਦੀ ਥਾਂ ਬਚਾਇਆ ਜਾਵੇ ਤਾਂ ਕਿ ਆਉਣ ਵਾਲਾ ਜਿਹੜਾ ਟਾਈਮ ਆ ਨਾ, ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹ ਸੁੱਖ ਦਾ ਸਾਹ ਲੈ ਸਕੇ। ਨਹੀਂ ਤਾਂ ਇੱਕ ਦਿਨ ਐਵੇਂ ਦਾ ਆਉਣਾ ਪੰਜਾਬ ਵਿੱਚ ਸਾਹ ਲੈਣਾ ਵੀ ਔਖਾ ਹੋ ਜਾਣਾ। ਬਾਕੀ ਤੁਸੀਂ ਸਭ ਸਮਝਦਾਰ ਜੇ, ਦੇਖ ਰਹੇ ਹੋ, ਅੱਜ ਕੁਛ ਹੋਰ ਆ, ਕੱਲ੍ਹ ਹੋਰ ਆ, ਹਰ ਰੋਜ਼ ਦਿਨ ਬ ਦਿਨ ਇਸ ਚੀਜ਼ ਦੀ ਮੁਸੀਬਤ ਵਧਣੀ ਹੈ, ਘਟਣੀ ਨਹੀਂ। ਅਤੇ ਇਹਨੂੰ ਆਪਾਂ ਹੀ ਸਾਰੇ ਰਲ ਮਿਲ ਕੇ ਠੀਕ ਕਰ ਸਕਦੇ ਹਾਂ। ਅਤੇ ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।